ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹਾਂਜੀ ਵੀਰ ਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਗਲਾਲੀਪੁਰ, ਜ਼ਿਲ੍ਹਾ ਤਰਨਤਾਰਨ। ਤੇ ਵੀਰ ਜੀ, ਮੈਂ ਤੁਹਾਨੂੰ ਬੋਡੀ ਸਰਵਿਸ ਬਾਰੇ ਦੱਸਣ ਜਾ ਰਿਹਾ। ਇਹ ਜੇ ਉਹ ਬੋਡੀ ਸਰਵਿਸ ਹੈ ਜੀ, ਇਹ ਮੈਂ ਆਪ ਖੁਦ ਯੂਜ਼ ਕੀਤਾ ਹੈ। ਹਾਂਜੀ, ਮੈਂ ਇਸ ਟਾਈਮ ਦੁਬਈ ਦੇ ਵਿੱਚ ਹਾਂ ਤੇ ਮੈਂ ਦੀਪੇ ਭਾਜੀ ਨਾਲ ਫੋਨ ਤੇ ਗੱਲ ਕਰਕੇ ਫਿਰ ਮੈਂ ਇੱਥੇ ਮੰਗਵਾਇਆ ਜੀ। ਹਾਂਜੀ, ਬੋਡੀ ਸਰਵਿਸ ਪੈਕ ਮੈਨੂੰ ਇਹਦੇ ਬਹੁਤ ਫਾਇਦੇ ਹੋਏ ਜੀ। ਹਾਂਜੀ, ਮੇਰੇ ਫੈਟੀ ਲੀਵਰ ਦੀ ਪ੍ਰੋਬਲਮ ਸੀ ਤੇ ਮੈਂ 40 ਦਿਨ ਦਾ ਕੋਰਸ ਇਹ ਕੀਤਾ ਬੋਡੀ ਸਰਵਿਸ ਪੈਕ ਦਾ। ਮੈਂ ਇੱਥੇ ਦੁਬਈ ਮੰਗਵਾਇਆ ਸੀ ਤੇ ਇੱਥੇ ਮੈਂ ਕੋਰਸ ਕੀਤਾ ਜੀ 40 ਦਿਨ ਦਾ ਤੇ ਮੈਨੂੰ ਬਹੁਤ ਫਾਇਦੇ ਹੋਏ ਆ। ਹਾਂਜੀ, ਤੇ ਹੁਣ ਰਿਜ਼ਲਟ ਬਹੁਤ ਵਧੀਆ ਆਇਆ ਮੇਰਾ। ਹਾਂਜੀ, ਫੈਟੀ ਲੀਵਰ ਦਾ। ਹੁਣ ਮੈਂ ਦੁਬਾਰਾ ਅਲਟਰਾਸਾਊਂਡ ਕਰਾਇਆ ਤੇ ਮੇਰੇ ਟੈਸਟ ਬਿਲਕੁਲ ਸਹੀ ਆਏ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆ। ਹਾਂਜੀ, ਪਹਿਲਾਂ ਮੈਨੂੰ ਬਹੁਤ ਪ੍ਰੋਬਲਮ ਸੀ, ਮੈਨੂੰ ਰੋਟੀ ਦੀ ਭੁੱਖ ਨਹੀਂ ਲੱਗਦੀ, ਬਹੁਤ ਘੱਟ ਲੱਗਦੀ ਸੀ ਤੇ ਵੈਸੇ ਵੀ ਢਿੱਡ ਭਰਿਆ ਭਰਿਆ ਰਹਿੰਦਾ ਸੀ, ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਬਹੁਤ ਦਵਾਈਆਂ ਖਾਧੀਆਂ ਮੈਂ, ਪਰ ਮੈਨੂੰ ਕਦੇ ਫਰਕ ਨਹੀਂ ਪਿਆ ਜੀ। ਬਹੁਤ ਜ਼ਿਆਦਾ ਦਵਾਈ ਖਾਧੀ ਮੈਂ, ਪਰ ਜਦੋਂ ਦਾ ਇਹ ਬੋਡੀ ਸਰਵਿਸ ਯੂਜ਼ ਕੀਤਾ, ਉਦੋਂ ਦਾ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਹਾਂਜੀ, ਹੁਣ ਜਿਉਂ-ਜਿਉਂ ਟਾਈਮ ਹੋਈ ਜਾ ਰਿਹਾ ਹੈ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਜੀ। ਹਾਂਜੀ, ਮੈਨੂੰ ਇੱਕ ਸਾਲ ਹੋ ਗਿਆ ਯੂਜ਼ ਕੀਤੇ ਨੂੰ ਤੇ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਜੀ, ਬਿਲਕੁਲ ਠੀਕ ਠਾਕ ਹੈ ਜੀ ਮੈਂ। ਤੇ ਦੀਪੇ ਭਾਜੀ ਦਾ ਬਹੁਤ ਬਹੁਤ ਧੰਨਵਾਦ, ਹਾਂਜੀ, ਜਿਨ੍ਹਾਂ ਨੇ ਸਾਨੂੰ ਇਹ ਬੋਡੀ ਸਰਵਿਸ ਪੈਕ ਬਾਰੇ ਦੱਸਿਆ। ਤੇ ਸਾਰੇ ਯੂਜ਼ ਕਰੋ, ਮੇਰੀ ਤੇ ਇਹੋ ਸਲਾਹ ਜੀ। ਹਾਂਜੀ।